ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਾਂ ਇੱਕ ਤੁਹਾਡੇ ਨਾਲ ਛੋਟੀ ਜਿਹੀ ਗੱਲ ਸ਼ੇਅਰ ਕਰਨੀ ਸੀਗੀ ਤੇ ਵੀਡੀਓ ਪੂਰੀ ਧਿਆਨ ਨਾਲ ਸੁਣ ਲਿਓ ਜੇ। ਤੇ ਮੈਂ ਨਾ ਖੁਦ ਇਹ ਇਸਤੇਮਾਲ ਕੀਤਾ ਹੋਇਆ ਤਰੀਕਾ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੇ ਇਹ ਨਾ ਇੱਕ ਇਹ ਗੁਰਬ ਗੁਰਬੰਦੀ ਬਦਾਮ ਦਾ ਤੇਲ ਆ, ਮਤਲਬ ਜਿਹਨੂੰ ਆਪਾਂ ਬਦਾਮ ਰੋਗਣ ਵੀ ਕਹਿ ਦਿੰਦੇ ਹਾਂ। ਤੇ ਇਹਦਾ ਇਹਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਤੇ ਮਤਲਬ ਇਹ ਆਪਾਂ ਨੂੰ ਜੇ ਆਪਾਂ ਗੁਰ ਬਦਾਮ ਲੈ ਕੇ ਵੀ ਕਢਵਾ ਸਕਦੇ ਹੁੰਦੇ ਹਾਂ, ਅਤੇ ਆਪਾਂ ਨੂੰ ਇਹ ਕੱਢਿਆ ਕਢਾਇਆ ਵੀ ਮਿਲ ਜਾਂਦਾ। ਮੈਂ ਤਾਂ ਵੈਸੇ ਕੱਢਿਆ ਕਢਾਇਆ ਵੀ ਲਿਆਉਂਦੀ ਹੁੰਦੀ ਹਾਂ, ਅਤੇ ਆਹ ਮੈਂ ਕੱਢਿਆ ਕਢਾਇਆ ਹੀ ਲਿਆਂਦਾ ਹੋਇਆ। ਅਤੇ ਜੇ ਆਪਾਂ ਕਈ ਵਾਰੀ ਜ਼ਿਆਦਾ ਕਢਾਉਣਾ ਹੋਵੇ ਤਾਂ ਆਪਾਂ ਵੀ ਕਢਾ ਲੈਂਦੇ, ਜ਼ਿਆਦਾ ਵੀ ਕਢਵਾ ਲੈਂਦੇ ਹੁੰਦੇ ਹਾਂ ਕਈ ਵਾਰੀ। ਅਤੇ ਇਹਨੂੰ ਆਪਾਂ ਕੇਸਾਂ ਦੇ ਵਿੱਚ ਵੀ ਇਸਤੇਮਾਲ ਕਰ ਸਕਦੇ ਹੁੰਦੇ ਹਾਂ, ਹੈ ਨਾ। ਜਿਹਦੇ ਕੇਸ ਟੁੱਟਦੇ ਆ ਜਾਂ ਨਾਜ਼ੁਕ ਨੇ ਜ਼ਿਆਦਾ, ਅਤੇ ਉਹਦੇ ਲਈ ਇਹ ਆਹ ਵਰਤਿਆ ਜਾਂਦਾ। ਜਿਹਨੂੰ ਜ਼ਿਆਦਾ ਖੁਸ਼ਕੀ ਹੁੰਦੀ ਹੈ ਉਹਦੇ ਲਈ, ਜਾਂ ਇਹਨੂੰ ਦੁੱਧ 'ਚ ਦੋ ਚਮਚੇ ਪਾ ਕੇ ਆਪਾਂ ਪੀ ਵੀ ਸਕਦੇ ਹਾਂ, ਅਤੇ ਉਹਦੇ ਨਾਲ ਵੀ ਆਪਣੇ ਪੇਟ ਆਪਣਾ ਸਾਫ਼ ਹੋ ਜਾਂਦਾ, ਫਰੈਸ਼ ਵੀ ਆਪਾਂ ਸਹੀ ਹੁੰਦੇ, ਆਪਣੀਆਂ ਨਾੜਾਂ ਵੀ ਸਹੀ ਹੁੰਦੀਆਂ ਨੇ। ਅਤੇ ਇਹਨੂੰ ਫੇਸ 'ਤੇ ਜ਼ਿਆਦਾ ਜ਼ਰੂਰ ਕਰਨਾ ਹੁੰਦਾ। ਫੇਸ 'ਤੇ ਆਪਾਂ ਡੇਲੀ ਆਪਾਂ ਸੌਣ ਲੱਗਿਆ ਇਹਨੂੰ ਫੇਸ 'ਤੇ ਮਸਾਜ ਕਰਕੇ ਪੈ ਜਾਓ ਇਹਦੀ, ਅਤੇ ਸੁਬਾਹ ਮਤਲਬ ਸਾਫ਼ ਕਰ ਲਓ, ਵਾਸ਼ ਕਰ ਲਓ। ਅਤੇ ਜੇ ਇਹਨੂੰ ਦਿਨੇ ਇਸਤੇਮਾਲ ਕਰਨਾ ਤਾਂ ਫਿਰ ਇਹ ਧੁੱਪ 'ਚ ਨਾ ਨਿਕਲੇ ਇਹ ਲਾ ਕੇ। ਅਤੇ ਬਹੁਤ ਹੀ ਇਹਦੇ ਬਹੁਤ ਗੁਣ ਨੇ, ਜਿਹੜਾ ਕਿ ਮੈਂ ਖੁਦ ਨੇ ਇਸਤੇਮਾਲ ਕਰਕੇ ਦੇਖਿਆ, ਮੈਂ ਪੀ ਕੇ ਵੀ ਵੇਖਿਆ, ਮੈਂ ਵਾਲਾਂ ਦੇ ਵਿੱਚ ਇਹੀ ਯੂਜ਼ ਕਰਦੀ ਹਾਂ। ਅਤੇ ਜਿਹੜੀਆਂ ਮੇਰੇ ਭੈਣ ਭਰਾਵਾਂ ਦੇ ਵਾਲ ਵੀ ਟੁੱਟਦੇ ਨੇ ਨਾ, ਅਤੇ ਉਹ ਇਹ ਜ਼ਰੂਰ ਵਰਤੋਂ ਕਰੋ ਇਹਦੀ, ਇਹਨੂੰ ਇਸਤੇਮਾਲ ਕਰਕੇ ਦੇਖੋ ਕਿ ਤੁਹਾਡੇ ਵਾਲ ਥੋੜ੍ਹੇ ਦਿਨਾਂ ਦੇ ਵਿੱਚ ਹੀ ਟੁੱਟਣੇ ਸ਼ੁਰੂ ਸੌਰੀ ਟੁੱਟਣੋਂ ਰੁਕ ਜਾਣਗੇ। ਅਤੇ ਇਹ ਜ਼ਿਆਦਾ ਤਾਂ ਆਪਾਂ ਨੂੰ ਬਾਜ਼ਾਰ 'ਚੋਂ ਵੈਸੇ ਥੋੜ੍ਹਾ ਮਹਿੰਗਾ ਬ ਇਸ ਤਰ੍ਹਾਂ ਆਪਾਂ ਨੂੰ ਮਹਿੰਗਾ ਪੈਂਦਾ, ਅਤੇ ਜੇ ਆਪਾਂ ਘਰੇ ਕਢਾਈਏ ਤਾਂ ਆਪਾਂ ਨੂੰ ਗੁਰਬੰਦੀ ਬਦਾਮ ਨੌ ਕੁ ਸੌ ਰੁਪਈਏ ਦੇ, ਹਜ਼ਾਰ ਕੁ ਦੇ ਕਰੀਬ ਕਿੱਲੋ ਪੈ ਜਾਂਦੇ ਆ। ਅਤੇ ਆਪਾਂ ਘਰੇ ਕਢਾਵਾਂਗੇ ਤਾਂ ਕਿੰਨਾ ਤੇਲ ਨਿਕਲ ਆਉਂਦਾ, ਅਤੇ ਉਹਦੇ ਨਾਲ ਆਪਾਂ ਵਾਲਾਂ ਨੂੰ ਵੀ ਲਾ ਸਕਦੇ ਹਾਂ। ਅਤੇ ਸਰਦੀ, ਜੇ ਸਰਦੀ ਹੋਵੇ ਤਾਂ ਸਰਦੀ ਦੇ ਵਿੱਚ ਆਪਾਂ ਹੱਥਾਂ ਪੈਰਾਂ 'ਤੇ ਸਾਰਿਆਂ 'ਤੇ ਲਾ ਸਕਦੇ, ਕੋਈ ਖੁਸ਼ਕੀ ਨਹੀਂ ਆਉਂਦੀ ਬਿਲਕੁਲ ਵੀ। ਅਤੇ ਆਪਾਂ ਸਰਦੀ ਦੇ ਵਿੱਚ ਵੀ ਇਹਨੂੰ ਪੀ ਸਕਦੇ ਹਾਂ ਅਤੇ ਗਰਮੀ ਦੇ ਵਿੱਚ ਵੀ ਪੀ ਸਕਦੇ ਹਾਂ। ਜਿਹਨੂੰ ਕੋਈ ਪੇਟ ਦੀ ਪ੍ਰੋਬਲਮ ਵੀ ਰਹਿੰਦੀ ਆ, ਉਹ ਵੀ ਇਹ ਪੀ ਸਕਦਾ, ਵੀ ਫਰੈਸ਼ ਨਹੀਂ ਸਹੀ ਹੁੰਦੇ, ਉਹ ਵੀ ਪੀ ਸਕਦੇ। ਵੀਰੇ, ਮੈਂ ਨਾ ਇਹਨੂੰ ਪੀ ਕੇ ਵੀ ਵੇਖਿਆ ਅਤੇ ਮੈਂ ਇਹਨੂੰ ਸਿਰ 'ਚ ਮਸਾਜ ਕਰਕੇ ਵੀ ਦੇਖਿਆ ਅਤੇ ਮੈਂ ਇਹਨੂੰ ਫੇਸ 'ਤੇ ਵੀ ਮਤਲਬ ਇਹਨੂੰ ਯੂਜ਼ ਕਰਦੀ ਹਾਂ।
ਕੋਈ ਹੋਰ ਮੈਂ ਕੋਈ ਵੀ ਚੀਜ਼ ਕਦੇ ਯੂਜ਼ ਨਹੀਂ ਕੀਤੀ। ਇਕੱਲਾ ਮੈਂ ਇਸ ਨੂੰ ਫੇਸ ਧੋ ਕੇ ਸ਼ਾਮ ਨੂੰ ਅਤੇ ਇਹਨੂੰ ਯੂਜ਼ ਕਰਦੀ ਰਹਿੰਦੀ ਹਾਂ। ਫੇਸ ਬਿਲਕੁਲ ਵਧੀਆ ਰਹਿੰਦਾ ਇਹਨੂੰ ਜੇ ਆਪਾਂ ਯੂਜ਼ ਕਰਦੇ ਰਹਿੰਦੇ ਹਾਂ ਤਾਂ। ਤੁਸੀਂ ਪਲੀਜ਼ ਮੇਰੀ ਰਿਕੁਐਸਟ ਆ ਵੀ ਇੱਕ ਵਾਰੀ ਇਹਦੀ ਵਰਤੋਂ ਕਰਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਕੀ ਚੀਜ਼ ਆ। ਵੀ ਹੁਣ ਤੁਹਾਨੂੰ ਵੀ ਪਤਾ ਵੀ ਬਦਾਮ ਕਿੰਨੇ ਹੈ ਨਾ ਗੁਣਾਕਾਰੀ ਹੁੰਦੇ। ਇਹ ਥੋੜ੍ਹਾ ਜਿਹਾ ਵੀ ਦੂਸਰੇ ਬਦਾਮ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ, ਇਹ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ ਅਤੇ ਉਹ ਥੋੜ੍ਹੇ ਜਿਹੇ ਸਸਤੇ ਹੁੰਦੇ। ਗੁਰਬੰਦੀ ਬਦਾਮ ਹੁੰਦੇ, ਇਹ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ। ਅਤੇ ਇਸ ਕਰਕੇ ਨਾ ਇਹਦੀ ਜ਼ਰੂਰ ਵਰਤੋਂ ਕਰਕੇ ਵੇਖੋ। ਮੈਂ ਮੈਂ ਇਹਦੀ ਵਰਤੋਂ ਕਰਦੀ ਖੁਦ, ਮੈਂ ਇਹਨੂੰ ਵਰਤ ਕੇ ਵੇਖਿਆ, ਇਸਤੇਮਾਲ ਕਰਕੇ ਦੇਖਿਆ ਅਤੇ ਇਹਦੇ ਰਿਜ਼ਲਟ ਬਹੁਤ ਵਧੀਆ ਆਉਂਦੇ ਨੇ। ਕਿ ਜੇ ਵਾਲ ਆਪਣੇ ਮਤਲਬ ਜੜ੍ਹਾਂ ਤੋਂ ਕਮਜ਼ੋਰ ਨੇ ਹੈ ਨਾ, ਜੜ੍ਹਾਂ 'ਚ ਇਹਦੀ ਮਸਾਜ ਕਰ ਲਓ ਅਤੇ ਵੀ ਮਤਲਬ ਥੋੜ੍ਹੇ ਦਿਨਾਂ 'ਚ ਹੀ ਮਤਲਬ ਆਪਾਂ ਨੂੰ ਰਿਜ਼ਲਟ ਆ ਜਾਂਦਾ ਇਹਦਾ। ਅਤੇ ਮੈਂ ਨਾ ਇਹਨੂੰ ਵਰਤ ਕੇ ਦੇਖਿਆ ਅਤੇ ਮੈਂ ਡੇਲੀ ਯੂਜ਼ ਕਰਦੀ ਹਾਂ ਇਹਨੂੰ। ਮੈਂ ਕੇਸਾਂ 'ਚ ਵੀ ਇਹਨੂੰ ਇਹਦੀ ਵਰਤੋਂ ਕਰਦੀ ਹਾਂ। ਮੈਂ ਸਰ੍ਹੋਂ ਦੇ ਤੇਲ ਦੀ ਵਰਤੋਂ ਨਹੀਂ ਕਰਦੀ, ਮੈਂ ਕੇਸਾਂ 'ਚ ਇਹਨੂੰ ਵਰਤਦੀ ਹਾਂ, ਫੇਸ 'ਤੇ ਮੈਂ ਇਹਨੂੰ ਵਰਤਦੀ ਹਾਂ, ਹੱਥਾਂ ਪੈਰਾਂ 'ਤੇ ਵੀ ਮੈਂ ਇਹਨੂੰ ਵਰਤਦੀ ਹਾਂ। ਅਤੇ ਇਹਨੂੰ ਤੁਸੀਂ ਵੀ ਵਰਤ ਕੇ ਦੇਖੋ। ਜੇ ਮੇਰੀ ਗੱਲ ਤੁਹਾਨੂੰ ਸਹੀ ਲੱਗੇ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।